ਪਿੰਡ ਮੁਸ਼ਕਾਬਾਦ, ਟੱਪਰੀਆਂ ਅਤੇ ਖੀਰਨੀਆਂ ਦੇ ਨਿਵਾਸੀਆਂ ਵੱਲੋਂ ਲੋਕ ਸਭਾ ਚੋਣਾਂ ਦਾ ਬਾਈਕਾਟ ਕੀਤਾ ਗਿਆ। ਨਾਲ ਦੇ ਪਿੰਡ ਨਿਵਾਸੀਆਂ ਨੂੰ ਵੋਟ ਪਾਉਣ ਤੋਂ ਰੋਕਣ ਤੇ ਪਿੰਡ ਵਾਲਿਆਂ ਨੇ ਕੀਤਾ ਵਿਰੋਧ। 2 ਸਾਲ ਤੋਂ ਪਿੰਡ ਮੁਸ਼ਕਾਬਾਦ ਵਿੱਚ ਲੱਗ ਰਹੀ ਬਾਇਓਗੈਸ ਫੈਕਟਰੀ ਦਾ ਮਾਮਲਾ ਸੁਰਖੀਆਂ ਵਿੱਚ ਰਿਹਾ ਹੈ। ਇਸ ਸਬੰਧ ਦੇ ਵਿੱਚ ਪਿੰਡ ਮੁਸ਼ਕਾਬਾਦ, ਪਿੰਡ ਖੀਰਨੀਆਂ ਅਤੇ ਪਿੰਡ ਟੱਪਰੀਆਂ ਵੱਲੋਂ ਲੋਕ ਸਭਾ ਚੋਣਾਂ 2024 ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਸੀ। ਇਸ ਸਬੰਧ ਵਿੱਚ ਜਦੋਂ ਪਿੰਡ ਮੁਸ਼ਕਾਬਾਦ, ਪਿੰਡ ਟੱਪਰੀਆਂ 'ਚ ਬਣੇ ਪੋਲਿੰਗ ਬੂਥ ਪਹੁੰਚੇ ਤਾਂ ਪੂਰਨ ਤੌਰ ਤੇ ਤਿੰਨ ਪਿੰਡਾਂ ਦੇ ਨਿਵਾਸੀਆਂ ਦਾ ਲੋਕ ਸਭਾ ਚੋਣਾਂ ਦਾ ਪੂਰਨ ਤੌਰ ਤੇ ਬਾਈਕਾਟ ਵੇਖਣ ਨੂੰ ਮਿਲਿਆ। ਇਹਨਾਂ ਤਿੰਨਾਂ ਪਿੰਡਾਂ ਵੱਲੋਂ ਪਿੰਡ ਵਿੱਚ ਵੱਖ-ਵੱਖ ਜਗ੍ਹਾ ਤੇ ਲੋਕ ਸਭਾ ਚੋਣਾਂ ਬਾਈਕਾਟ ਦੇ ਬੂਥ ਵੀ ਲਗਾਏ ਗਏ ਹਨ। ਪਿੰਡਾਂ ਵਿੱਚ ਚੋਣ ਕਮਿਸ਼ਨ ਵੱਲੋਂ ਪੋਲਿੰਗ ਬੂਥ ਤੇ ਪੁਖਤਾ ਪ੍ਰਬੰਧ ਕੀਤੇ ਗਏ ਸੀ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਾਨੂੰਨੀ ਵਿਵਸਥਾ ਬਣਾਏ ਰੱਖਣ ਲਈ ਪੂਰੇ ਪ੍ਰਬੰਧ ਕੀਤੇ ਗਏ ਹਨ। ਪਿੰਡ ਟੱਪਰੀਆਂ 'ਚ ਲੱਗੇ ਚੋਣਾਂ ਦੇ ਬਾਈਕਾਟ ਸੰਬੰਧੀ ਬੂਥ ਤੇ ਬੈਠੇ ਕੈਪਟਨ ਹਰਜਿੰਦਰ ਸਿੰਘ ਨੇ ਕਿਹਾ ਕਿ ਸਾਡੇ ਤਿੰਨਾਂ ਪਿੰਡਾਂ ਵੱਲੋਂ ਲੋਕ ਸਭਾ ਚੋਣਾਂ ਦਾ ਬਾਈਕਾਟ ਕਰਨ ਦਾ ਐਲਾਨ ਕੀਤਾ ਗਿਆ ਸੀ, ਕਿਉਂਕਿ ਬੀਤੇ 2 ਸਾਲਾਂ ਤੋਂ ਪਿੰਡ ਮੁਸ਼ਕਾਬਾਦ ਵਿੱਚ ਲੱਗ ਰਹੀ ਬਾਇਓਗੈਸ ਫੈਕਟਰੀ ਦੇ ਵਿਰੋਧ ਵਿੱਚ ਅਸੀਂ ਬਹੁਤ ਵਾਰ ਧਰਨਾ ਅਤੇ ਰੋਸ ਪ੍ਰਦਰਸ਼ਨ ਕਰ ਚੁੱਕੇ ਹਾਂ, ਪਰ ਸਾਡੇ ਪੰਜਾਬ ਸਰਕਾਰ, ਪ੍ਰਸ਼ਾਸਨ ਅਤੇ ਕਿਸੇ ਵੀ ਰਾਜਨੀਤਿਕ ਪਾਰਟੀ ਨੇ ਸਾਡਾ ਸਾਥ ਨਹੀਂ ਦਿੱਤਾ, ਜਿਸ ਕਾਰਨ ਸਾਨੂੰ ਲੋਕ ਸਭਾ ਚੋਣਾਂ ਦਾ ਬਾਈਕਾਟ ਕਰਨਾ ਪਿਆ। ਉੱਥੇ ਹੀ ਪਿੰਡ ਟੱਪਰੀਆਂ 'ਚ ਬਣੇ ਪੋਲਿੰਗ ਬੂਥ ਤੇ ਵੋਟ ਪਾਉਣ ਆਏ ਪਿੰਡ ਖੁਰਦ ਨਿਵਾਸੀ ਕੁਲਦੀਪ ਸਿੰਘ ਨੇ ਕਿਹਾ ਕਿ ਸਾਨੂੰ ਅੱਜ ਰਸਤੇ ਵਿੱਚ ਪਿੰਡ ਟੱਪਰੀਆਂ ਵੱਲੋਂ ਬਣਾਏ ਗਏ ਲੋਕ ਸਭਾ ਚੋਣਾਂ ਬਾਈਕਾਟ ਦੇ ਬੂਥ ਤੇ ਵੋਟ ਪਾਉਣ ਤੋਂ ਰੋਕਿਆ ਗਿਆ, ਪਰ ਮੈਂ ਆਪਣਾ ਵੋਟ ਪਾਉਣ ਦੇ ਮੌਲਿਕ ਅਧਿਕਾਰ ਨੂੰ ਮੁੱਖ ਰੱਖਦੇ ਹੋਏ ਵੋਟ ਪਾਉਣ ਲਈ ਪਹੁੰਚਿਆ ਹਾਂ, ਕਿਉਂਕਿ ਵੋਟ ਪਾਉਣਾ ਸਾਡਾ ਹੱਕ ਹੈ। ਮੈਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੋਟ ਪਾਉਣ ਲਈ ਭੇਜ ਰਿਹਾ ਹਾਂ, ਪਰ ਇਹ ਗਲਤ ਹੈ ਜੋ ਪਿੰਡ ਟੱਪਰੀਆਂ ਦੇ ਵੱਲੋਂ ਸਾਨੂੰ ਵੋਟ ਪਾਉਣ ਤੋਂ ਰੋਕਿਆ ਜਾ ਰਿਹਾ ਹੈ। ਵੋਟ ਪਾਉਣ ਆਏ ਬਜ਼ੁਰਗ ਅਵਤਾਰ ਸਿੰਘ ਨੇ ਕਿਹਾ ਕਿ ਵੋਟ ਪਾਉਣਾ ਸਾਡਾ ਮੌਲਿਕ ਅਧਿਕਾਰ ਹੈ, ਜਦੋਂ ਤੱਕ ਅਸੀਂ ਜਿਉਂਦੇ ਹਾਂ ਵੋਟ ਪਾਉਂਦੇ ਰਹਾਂਗੇ। ਬਹੁਤ ਗਲਤ ਹੈ। ਮੈਂ ਮੰਨਦਾ ਹਾਂ ਕਿ ਜੋ ਫੈਕਟਰੀ ਲੱਗ ਰਹੀ ਹੈ ਉਹ ਗਲਤ ਹੈ, ਪਰ ਜਦੋਂ ਫੈਕਟਰੀ ਲੱਗਣੀ ਸ਼ੁਰੂ ਹੋਈ ਸੀ ਤਾਂ ਉਦੋਂ ਕਿਉਂ ਨਹੀਂ ਰੋਕਿਆ ਗਿਆ, ਹੁਣ ਕਿਉਂ ਰੋਕਿਆ ਜਾ ਰਿਹਾ ਹੈ? ਬਿਊਰੋ ਰਿਪੋਰਟ, HULCHAL PUNJAB DEE।
ਕੀ ਨਾਂ ਜੀ ਤੁਹਾਡਾ?
ਕੁਲਦੀਪ ਸਿੰਘ ਜੀ।
ਪਿੰਡ ਕਿਹੜਾ ਜੀ?
ਪਿੰਡ ਹਰਿਆਣਾ ਖੁਰਦ।
ਕੀ ਕਰਨਾ ਹੈ?
ਵੋਟ ਪਾਉਣ ਆਏ ਆ ਜੀ।
ਬਾਈਕਾਟ ਵੀ ਕੀਤਾ ਹੋਇਆ ਵਾ, ਹੋਇਆ ਕੀ ਤੁਹਾਡੇ ਨਾਲ ਰਸਤੇ 'ਚ?
ਹਾਂ। ਦਰਅਸਲ ਗੱਲ ਇਹ ਆ ਜੀ, ਜਿਹੜੀ ਫੈਕਟਰੀ ਲੱਗ ਰਹੀ ਹੈ ਜੀ, ਵੀ ਉਹਦਾ ਮਤਲਬ ਨੁਕਸਾਨ ਆ ਬਹੁਤ ਜ਼ਿਆਦਾ ਜੀ, ਵੀ ਉਹ ਨੁਕਸਾਨ ਕਰਕੇ ਮਤਲਬ ਬਾਈਕਾਟ ਕਰਤਾ ਜੀ ਵੋਟਾਂ ਦਾ।
ਇੱਥੇ ਪਿੰਡ ਵਾਲਿਆਂ ਵੱਲੋਂ ਬਾਈਕਾਟ ਕੀਤਾ ਹੋਇਆ, ਤੁਸੀਂ ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਲੈ ਕੇ?
ਹਾਂਜੀ। ਗੱਲ ਤਾਂ ਇਹ ਹੈ ਜੀ, ਹੁਣ ਪਿੰਡ ਬੇਸ ਤੇ ਮਤਲਬ ਉਹਨਾਂ ਦੀ ਵੀ ਮੰਨਣੀ ਪੈਂਦੀ ਹੈ ਜੀ। ਠੀਕ ਹੈ ਜੀ ਗੱਲ, ਫਿਰ ਵੋਟ ਹੁਣ ਵਿੱਚ ਪਾਈ ਵੀ ਜਾਂਦੇ ਨੇ ਜੀ, ਵੀ ਉਹ ਵਿੱਚ ਹੁਣ ਮੁਲਾਜ਼ਮ ਕਹਿੰਦੇ ਵੀ ਵੋਟ ਪਾਓ।
ਤੁਹਾਨੂੰ ਕਿਸੇ ਨੇ ਰੋਕਿਆ ਵੋਟ ਪਾਉਣ ਤੋਂ?
ਹਾਂ, ਰੋਕਿਆ ਤਾਂ ਸੀਗਾ ਜੀ।
ਕਿਹਨਾਂ ਨੇ ਰੋਕਿਆ ਸੀ?
ਉਹ ਜਿਹੜੇ ਬੰਦੇ ਉੱਥੇ ਬੈਠੇ ਨੇ ਜੀ।
ਕੀ ਕਹਿੰਦੇ ਸੀ ਫਿਰ?
ਉਹ ਕਹਿੰਦੇ ਵੀ ਵੋਟ ਪਾਓ ਨਾ, ਆਪਣਾ ਬਾਈਕਾਟ ਕਰਿਆ ਹੋਇਆ। ਹਾਂਜੀ।
ਤੁਸੀਂ ਵੋਟ ਪਾਉਣ ਆਏ ਹੋ, ਕਹਿਣ ਦਾ ਮਤਲਬ ਤੁਹਾਡੇ ਮਨ 'ਚ ਕਿਉਂ ਆਇਆ ਵੀ ਵੋਟ ਪਾਉਣੀ ਚਾਹੀਦੀ?
ਹਾਂਜੀ। ਵੋਟ ਆਏ ਆ ਜੀ, ਵੀ ਵੋਟ ਕਹਿੰਦੇ ਹੁੰਦੇ ਨੇ ਵੀ ਰੱਖਣੀ ਨਹੀਂ ਚਾਹੀਦੀ, ਵੋਟ ਪਾਉਣੀ ਚਾਹੀਦੀ ਆ, ਵੀ ਦੇਖੋ ਕਿਸੇ ਨੂੰ ਵੀ ਪਾ ਦਿਓ, ਮਤਲਬ ਵੀ ਪਾਓ ਵੋਟ, ਤਾਂ ਕਰਕੇ ਪਾਉਣ ਆਏ ਆ ਜੀ।
ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਲੋਕਾਂ ਨੂੰ ਸੁਨੇਹਾ ਇਹੀ ਦੇਣਾ ਚਾਹੁੰਦੇ ਹਾਂ ਜੀ ਵੀ ਵੋਟ ਪਾਉਣੀ ਚਾਹੀਦੀ ਹੈ ਜੀ, ਵੀ ਵੋਟ ਰੱਖੋ ਨਾ ਜੀ, ਵੀ ਕਿਸੇ ਵੀ ਪਾਰਟੀ ਨੂੰ ਮਤਲਬ ਪਾ ਦਿਓ, ਪਾਓ ਪਰ ਵੋਟ।
ਨਹੀਂ, ਮੇਰੀ ਗੱਲ ਸੁਣੋ, ਜਿੱਦਣ ਇਹ ਹੋਇਆ ਪ੍ਰੋਗਰਾਮ, ਜਾਨੀ ਪਿੰਡ ਦੇ ਲੋਕਾਂ ਨੂੰ ਪਤਾ ਸੀਗਾ।
ਹਾਂਜੀ, ਕੀ ਨਾਮ ਬਾਪੂ ਜੀ?
ਅਵਤਾਰ ਸਿੰਘ ਜੀ, ਪਿੰਡ ਹਰਿਓਂ ਖੁਰਦ।
ਵੋਟ ਪਾਉਣ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਵੋਟ ਪਾਉਣ ਆਇਆ ਜੀ, ਆਪਣਾ ਹੱਕ ਬਣਦਾ, ਅਧਿਕਾਰ ਆ ਜੀ ਇਹ ਪਾਉਣ ਦਾ। ਜੇ ਹੁਣ ਜਿੱਦਣ ਇਹ ਬਣਾਉਣ ਲੱਗੇ ਨੇ ਫੈਕਟਰੀ ਕਿਤੇ, ਉਦੋਂ ਪਤਾ ਨਹੀਂ ਲੱਗਿਆ ਇਹਨਾਂ ਨੂੰ, ਪਿੰਡ ਦਾ ਬੰਦਾ ਉਹ। ਤੇ ਹੁਣ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਵੋਟਾਂ ਨਾ ਪਾਓ, ਇਹ ਕੋਈ ਚੱਕਰ ਥੋੜ੍ਹਾ ਹੁੰਦਾ ਕੋਈ।
ਤੁਹਾਨੂੰ ਕਿਹਨੇ ਪਰੇਸ਼ਾਨ ਕੀਤਾ ਜੀ?
ਪਰੇਸ਼ਾਨ ਅਸੀਂ ਪਿੰਡ ਦੇ ਕਰਦੇ ਮੁਸ਼ਕਾਬਾਦ ਦੇ, ਵੀ ਵੋਟ ਪਾਉਣੀ ਨਹੀਂ। ਪਹਿਲਾਂ ਸਾਡੇ ਬੱਚੇ ਮੋੜ ਤੇ ਗੱਡੀ ਲੈ ਕੇ ਆਏ ਨੇ।
ਅੱਛਾ ਜੀ।
ਹਾਂਜੀ, ਇਹ ਇੱਕੋ ਹੀ ਅਧਿਕਾਰ ਆ, ਜਿੱਦਣ ਮਰ ਗਏ ਉਦੋਂ ਵੋਟ ਮਰਨੀ ਆ, ਜਿੰਨੇ ਚਿਰ ਜਿਉਂਦੇ ਓਨਾ ਚਿਰ ਤਾਂ ਮਰਨੀ ਨਹੀਂ।
ਠੀਕ ਹੈ ਜੀ।
ਜਿਹੜਾ ਬੰਦਾ ਮਰ ਗਿਆ ਉਹਦੀ ਵੋਟ ਨਹੀਂ ਹੁੰਦੀ।
ਫੈਮਿਲੀ 'ਚ ਕਿੰਨੇ ਮੈਂਬਰ ਨੇ?
ਸਾਡੇ ਮੈਂਬਰ ਨੇ ਮੇਰੇ ਸੱਤ ਜੀ।
ਪਾ ਗਏ ਸਾਰੇ ਵੋਟ?
ਕਿੱਥੇ ਜੀ, ਸਾਡੇ ਬੱਚੇ ਮੋੜ ਤੋਂ ਵਾਪਸੀ।
ਤੇ ਫਿਰ ਹੁਣ ਦੁਬਾਰਾ ਆਉਣਗੇ?
ਦੁਬਾਰਾ ਭੇਜਦੇ ਨਹੀਂ, ਹੁਣ ਮੈਂ ਜਾਊਂਗਾ, ਮੈਨੂੰ ਪਤਾ ਲੱਗ ਗਿਆ ਵੋਟ ਪੈਂਦੀ ਆ। ਹਾਂਜੀ, ਜ਼ਰੂਰ ਜਾਵਾਂਗੇ।
ਠੀਕ।
ਕੀ ਨਾਮ ਹੈ ਬਾਪੂ ਤੁਹਾਡਾ ਜੀ?
ਅਮਰੀਕ ਸਿੰਘ ਹੈ ਜੀ।
ਕਿੰਨੀ ਉਮਰ ਹੈ ਤੁਹਾਡੀ ਜੀ?
69 ਸਾਲ।
ਅੱਜ ਚੋਣਾਂ ਸੀ, ਅੱਜ ਤੁਸੀਂ ਵੋਟ ਪਾਉਣ ਗਏ ਸੀ?
ਨਾ, ਬਿਲਕੁਲ ਨਹੀਂ ਪਾਉਣ ਗਏ, ਨਾ ਹੀ ਪਾਉਣੀ ਹੈ। ਇਸ ਕਰਕੇ ਸਾਡਾ ਬਾਈਕਾਟ ਹੈ ਮੁਕੰਮਲ ਤੌਰ ਤੇ ਪਿੰਡ ਦਾ।
ਕਾਰਨ ਕੀ ਹੈ? ਕਾਰਨ ਕੀ?
ਕਾਰਨ ਇਹ ਆ, ਜਿਹੜੀ ਬਾਇਓਗੈਸ ਫੈਕਟਰੀ ਲੱਗ ਰਹੀ ਆ, ਮਤਲਬ ਉਹਦਾ ਵਿਰੋਧ ਚੱਲ ਰਿਹਾ, 2-3 ਮਹੀਨੇ ਹੋ ਗਏ ਵੀ ਅਸੀਂ ਬਹੁਤ ਥਾਵਾਂ ਤੇ ਮਤਲਬ ਪਹੁੰਚ ਕੀਤੀ ਵੀ ਇਹ ਬੰਦ ਕੀਤੀ ਜਾਵੇ। ਐਸਡੀਐਮ ਤੱਕ ਵੀ ਅਸੀਂ ਦੋ ਵਾਰ ਗਏ ਆ, ਕਿਸੇ ਨੇ ਸਾਡੀ ਗੱਲ ਨਹੀਂ ਸੁਣੀ। ਪੋਲੀਟੀਕਲ ਪਾਰਟੀਆਂ ਵੀ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਭਾਰਤੀ ਜਨਤਾ ਪਾਰਟੀ ਆ, ਚਾਹੇ ਅਕਾਲੀ ਦਲ ਆ, ਚਾਹੇ ਆਪ ਵਾਲੇ ਆ, ਕੋਈ ਵੀ, ਜਾਣੀ ਅਸੀਂ ਸਾਰੀਆਂ ਪਾਰਟੀਆਂ ਦਾ ਮੁਕੰਮਲ ਬਾਈਕਾਟ ਕੀਤਾ ਹੈ ਵੀ ਤਾਂ ਕਿ ਇਹ ਸਾਰੀਆਂ ਪਾਰਟੀਆਂ ਲੋਕਾਂ ਨੇ ਦੇਖ ਲਈਆਂ ਨੇ ਲੰਮੇ ਅਰਸੇ ਤੋਂ, ਉਹਨਾਂ ਨੇ 70-75 ਸਾਲ ਹੋ ਗਏ ਵੀ ਲੋਕਾਂ ਦੀ ਕੋਈ ਗੱਲ ਨਹੀਂ ਸੁਣਦੇ ਹੈਗੇ। ਜਾਂ ਹਾਂਜੀ, ਅਸੀਂ ਫੈਮਿਲੀ 'ਚ ਹੈਗੇ ਹਾਂ, ਮੇਰੇ ਦੋ ਲੜਕੇ ਸੀ, ਉਹ ਵੀ ਟੀਚਰ ਆ, ਉਹ ਵੀ ਡਿਊਟੀ 'ਤੇ ਨੇ।
ਫੈਮਿਲੀ 'ਚ ਕਿੰਨੇ ਮੈਂਬਰ ਨੇ ਜੀ? ਫੈਮਿਲੀ 'ਚ ਕਿੰਨੇ ਮੈਂਬਰ ਹੋ?
ਮੇਰੀ ਦੋ ਲੜਕੀਆਂ ਨੇ, ਉਹ ਵੀ ਟੀਚਰ, ਉਹ ਵੀ ਡਿਊਟੀ 'ਤੇ ਆ। ਦੋ
ਕੀ ਲੱਗਦਾ ਪਿੰਡ 'ਚ ਕੋਈ ਬੰਦਾ ਘਰੋਂ ਘਰੋਂ ਬਾਹਰ ਨਿਕਲੂ?
ਹੈਂ ਜੀ?
ਘਰੋਂ ਬਾਹਰ ਵੋਟ ਪਾਉਣ ਲਈ ਨਿਕਲੂ ਕੋਈ ਬੰਦਾ?
ਦੇਖੋ ਜੀ, ਸਾਡਾ ਤਾਂ ਬਾਈਕਾਟ ਆ। ਮੇਰਾ ਖਿਆਲ ਆ ਵੀ ਅਸੀਂ ਤਾਂ ਮਤਲਬ ਜੇ ਕਿਸੇ ਨੇ ਪਾਉਣੀ ਹੋਊਗੀ ਤਾਂ ਉਹਦੀ ਮਰਜ਼ੀ ਹੋਊਗੀ, ਪਰ ਅਸੀਂ ਬਾਈਕਾਟ ਕੀਤਾ ਹੋਇਆ ਇਸ ਕਰਕੇ ਵੀ ਪੋਲੀਟੀਕਲ ਪਾਰਟੀਆਂ ਕੋਈ ਇਹ ਇਕੱਲਾ ਫੈਕਟਰੀ ਦਾ ਮਸਲਾ ਨਹੀਂ, ਸਾਰੇ ਹੀ ਮਸਲੇ ਆ, ਬੇਰੁਜ਼ਗਾਰੀ ਦਾ ਮਸਲਾ, ਭੇਟਾ ਦਾ ਮਸਲਾ ਹੈ, ਹੋਰ ਮਸਲੇ ਆ, ਧੱਕੇਸ਼ਾਹੀਆਂ ਦੇ ਮਸਲੇ ਆ। ਪਾਰਟੀ ਕੋਈ ਵੀ ਹੋਵੇ, ਅਸੀਂ ਕਿਸੇ ਪਾਰਟੀ ਨਾਲ ਵੀ ਸਹਿਮਤ ਨਹੀਂ।
ਠੀਕ ਹੈ। ਕੀ ਨਾਮ ਜੀ?
BLO Lakhwinder Singh sir.
Lakhwinder Singh, ਕਿਹੜਾ ਪਿੰਡ ਹੈ ਜੀ ਇਹ?
ਮੁਸ਼ਕਾਬਾਦ ਆ ਸਰ।
ਤੇ ਸਵੇਰ ਦੇ ਕਿੰਨੇ ਵਜੇ ਖੜੇ ਹੋ ਰਹੇ?
ਲਗਭਗ 7 ਵਜੇ ਦਾ ਸਰ ਪ੍ਰੋਗਰਾਮ ਸੀਗਾ ਚੋਣ ਸਟਾਰਟ ਹੋਣ ਦਾ।
ਤੇ ਹੁਣ ਟਾਈਮ ਕਿੰਨਾ ਹੋ ਗਿਆ ਜੀ?
ਲਗਭਗ ਮੈਂ ਕਹਿੰਦਾ 7 ਕ੍ਰੋਸ ਕਰ ਗਏ ਜੀ,
ਚਲੋ 8 ਵਜੇ।
8 ਵੱਜਣ ਚ ਲੱਗੇ ਨੇ।
ਤੇ ਕੋਈ ਵੋਟ ਪਾਉਣ ਆਇਆ ਜੀ?
ਹਜੇ ਤੱਕ ਤਾਂ ਸਰ ਕੋਈ ਵੋਟਰ ਨਹੀਂ ਪਹੁੰਚਿਆ ਹੈਗਾ।
ਤੇ ਕਿਸ ਤਰ੍ਹਾਂ ਸਿਕਿਉਰਿਟੀ ਰੀਜ਼ਨ ਕਿਸ ਤਰ੍ਹਾਂ ਚੱਲ ਰਿਹਾ?
ਸਿਕਿਉਰਿਟੀ ਪੂਰੇ ਪ੍ਰਬੰਧ ਹੋ ਚੁੱਕੇ ਨੇ ਸਰ, ਤੇ ਸਾਰੇ ਵੋਟਰ ਦੇ welcome ਲਈ ਵੀ ਸਾਰਾ ਗਰਾਊਂਡ ਤਿਆਰ ਆ।
ਤੇ
ਕੀ ਲੱਗਦਾ ਵੋਟਰ ਵੋਟ ਪਾਉਣਾ?
ਵੈਸੇ ਸਰ, ਜਿੱਦਾਂ ਦੱਸ ਰਹੇ ਨੇ ਵੀ ਪਿੰਡ ਨੇ ਬਾਈਕਾਟ ਕੀਤਾ ਆ ਵੋਟ, ਪਰ ਲੱਗਦਾ ਵੀ ਵੋਟਰ ਫਿਰ ਵੀ ਉਤਸ਼ਾਹ ਦਿਖਾਉਣਗੇ ਜੀ।
ਕੋਈ ਇਹ ਵੀ ਦੇਖਣ ਨੂੰ ਮਿਲਿਆ ਕੋਈ ਸਵੇਰ ਦਾ ਕੋਈ ਵਿਰੋਧ ਲਈ ਕੋਈ ਮਾਰਚ?
ਨਹੀਂ ਸਰ, ਇਹੋ ਜਿਹਾ ਕੁਝ ਨਹੀਂ ਹੋਇਆ ਹੈਗਾ ਜੀ, ਪੂਰਾ ਪੀਸਫੁਲੀ ਹੈ ਪਿੰਡ ਸਾਰਾ।
ਕੋਈ ਪਿੰਡ ਦੇ ਸਰਪੰਚ ਵੱਲੋਂ ਕੁਛ ਕਿਹਾ?
ਨਹੀਂ, ਕੁਝ ਨਹੀਂ ਕਿਹਾ ਸਰ, ਕਿਸੇ ਨੇ ਨਹੀਂ ਕਿਹਾ ਹੈਗਾ।
ਸਰਪੰਚ ਵੱਲੋਂ ਕੋਈ ਸਹਿਯੋਗ ਦਿੱਤਾ ਕਿ ਖਾਣ ਪੀਣ ਦਾ, ਰਹਿਣ ਦਾ ਕੋਈ ਪ੍ਰਬੰਧ?
ਵੈਸੇ ਤਾਂ ਸਰ ਪੰਚਾਇਤ ਆਊਟ ਆਫ ਹੋਈਆਂ ਹੋਈਆਂ ਨੇ ਹੁਣ ਪਿਛਲੇ ਟਾਈਮ ਤੋਂ, ਪਰ ਫਿਰ ਵੀ ਉਹਨਾਂ ਵੱਲੋਂ ਕੋਈ ਇਸ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਪਾਈ ਗਈ ਹੈਗੀ।
ਜੇ ਕੋਈ ਵੋਟ ਪਾਉਣ ਆਉਂਦਾ ਵਾ ਤੇ ਕੋਈ ਵੀ ਸਮਾਨ ਘਟਨਾ ਹੁੰਦੀ ਤਾਂ ਉਹਨੂੰ ਸੁਬਨ
ਵੈਸੇ ਸਰ ਚਾਂਸ ਹੀ ਨਹੀਂ ਕੋਈ ਇਸ ਤਰ੍ਹਾਂ ਦੀ ਘਟਨਾ ਹੋਣ ਦੇ। ਹਾਂਜੀ।